ਲੋਈ ਜਨਰੇਟਰ ਚੱਕ ਲਿਆ ਇਹ ਚੱਲੇਗਾ ਲੋਡੇਡ ਜੀਪ ਤੇ ਤੇ ਪਾਣੀ ਕੱਢਣ ਆਸਤੇ ਭਾਜੀ ਇਹ ਹੀ ਯੂਜ਼ ਕਰਾਂਗੇ ਜਨਰੇਟਰ ਲੋਈ ਬਰੂਦ ਦੀ ਬਰੂਦ ਇਕੱਠਾ ਕਰ ਲਿਆ ਧਿਆਨ ਨਾਲ ਛੁਰਲੇ ਓਏ ਹੋਏ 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 ਬੜਾ ਸੋਹਣਾ ਸੈਟਅਪ ਲਾਇਆ ਹੋਇਆ ਇਥੇ ਸ਼ੇਰ ਹੈਗੇ ਆ ਭਾਈ ਮੰਨਣ ਵਾਲੀ ਗੱਲ ਆ ਇਹ ਅੱਗੇ ਅਸੀਂ ਥੋੜਾ ਥੋੜਾ ਵਿੱਚ ਮਜ਼ਾਕ ਸਮਝ ਨਹੀਂ ਸੀ ਭਾਈ ਨਹੀਂ ਨਹੀਂ ਐਸਾ ਹਾਂਜੀ ਅਸਲਾਮੁਆਲੇਕਮ ਜੀ ਕੀ ਹਾਲ ਚਾਲ ਆ ਉਮੀਦ ਕਰਦੇ ਆ ਵਧੀਆ ਹੋਵੋਗੇ ਵੈਲਕਮ ਆ ਜੀ ਇੱਕ ਵਾਰੀ ਫਿਰ ਨਵੇਂ ਵਲੌਗ ਚ ਤੇ ਫਿਰ ਕਸ਼ਮੀਰ ਚ ਕਸ਼ਮੀਰ ਵਿੱਚ ਭਾਈ ਸਾਡੇ ਨਾਲ ਆ ਜੀ ਭਾਜੀ ਆਏ ਨੇ ਇਟਲੀ ਤੋਂ ਬਿਲਕੁਲ ਕਿੰਨੇ ਸਾਲ ਬਾਅਦ ਆਏ ਹੋ ਮੈਂ 10 ਸਾਲ ਬਾਅਦ 10 ਸਾਲ ਬਾਅਦ ਵਿਆਹ ਵੇਖਣ ਆਏ ਹਾਂ ਐਸੇ ਸ਼ਾਦੀ ਕਰਕੇ ਆਏ ਸਮੇਂ ਅੱਛਾ ਵਿਆਹ ਕਰਕੇ ਆਏ ਹਾਂ 10 ਸਾਲ ਬਾਅਦ ਬੜਾ ਇੰਤਜ਼ਾਰ ਕਰਵਾਇਆ ਕਾਸਮ ਨੇ ਮਤਲਬ ਤੁਹਾਨੂੰ پاکستان ਆਉਣ ਵਾਸਤੇ ਮੈਂ ਇੰਤਜ਼ਾਰ ਕਰ ਰਿਹਾ ਆ ਅੱਛਾ ਕਸਮ ਦੀ ਸ਼ਾਦੀ ਮੇਰੀ وجہ ਨਾਲ ਲੇਟ ਹੋ ਗਈ ਹਾਲੇ ਮਤਲਬ ਤੁਸੀਂ ਸਾਰਾ ਦੋਸ਼ੀ ਹੋ ਇਸ ਕੰਮ 'ਚ ਟੁਰਨੇਟੁਰ ਵੀ ਚੱਲਿਆ ਸ਼ਾਦੀ ਵਾਲੇ ਦਿਨ ਮੈਂ ਚੱਲਿਆ ਮੈਂ ਬਰਾਤ ਵਾਲੇ ਦਿਨ <li>ਮੁਲੀਮੇਲੇ ਦੇ ਮਤਲਬ ਲੀਮਾ ਖਾ ਕੇ ਤੇ ਬਾਹਰ ਆਪਨੇ ਛੁੱਟੀ ਹਾਂਜੀ ਲੱਗਦੇ ਵੀ ਪੈਟਲੀ ਵਾਲੇ ਪੂਰੇ ਤੇ ਬੰਦੇ ਜਿਹੜੇ ਇੱਥੋਂ ਦੇ ਆ ਮੈਂ ਥੋੜਾ ਦੱਸਦਾ ਚੱਲਾਂ ਕਿ ਮੋਸਟਲੀ ਹਰ ਇੱਕ ਘਰ ਦਾ ਬੰਦਾ ਬਾਹਰ ਤੇ ਜਿਆਦਾਤਰ ਯੂਰਪ ਤੇ ਅਮਰੀਕਾ ਜਾਂ ਕੈਨੇਡਾ ਇੰਗਲੈਂਡ ਇੰਗਲੈਂਡ ਜਿਆਦਾ ਆ ਹਾਂ ਮੀਰਪੁਰ ਦੇ ਜਿਹੜੇ ਲੋਕ ਨੇ ਉਹ ਜਿਆਦਾ ਇੰਗਲੈਂਡ ਨੇ ਇੱਥੋਂ ਦੇ ਜਿਹੜੇ ਉਹ ਜਿਆਦਾ ਯੂਰੋਪੀਅਨ ਕੰਟਰੀਜ਼ ਦੇ ਵਿੱਚ ਜਿਆਦਾ ਗਏ ਹੋਏ ਆ ਮੂਵ ਕੀਤਾ ਹੋਏ ਨੇ ਇਹਨਾਂ ਨੇ ਤੇ ਬਾਕੀ ਜੀ ਹਾਂਜੀ ਆਓ ਹਾਂ ਫਿਰ ਚੱਲੀਏ ਦੋਵੇਂ ਰਲ ਕੇ ਤੁਹਾਨੂੰ ਪਰਲਿਆ ਅਸੀਂ ਛੱਡਿਆ ਵਾ ਲਓ ਜੀ ਬਾਕੀ ਵਿਆਹ ਹੋ ਗਿਆ ਜੀ ਅੱਜ ਸ਼ੁਰੂ ਕਾਮ ਸ਼ਾਮ ਜਿਹੜੇ ਸਟਾਰਟ ਹੋ ਗਏ ਆ ਮੈਂ ਕਹਤਾਂ ਨੂੰ ਵਲੌਗ ਦਿਖਾ ਦਈਏ ਵੀ ਕੰਮ ਸ਼ਾਮ ਕਿਦਾਂ ਕੀ ਸਾਕਤਾਂ ਨਾਲ ਇੱਥੇ ਕਿਦਾਂ ਕਰਦੇ ਆ ਤੇ ਬਾਰਿਸ਼ ਦਾ ਜਿਹੜਾ ਸਾਕਤਾਂ ਲੱਗਾ ਖੜਾ ਵਾ ਤੇ ਇੱਧਰ ਪਾਈ ਬੈਠੇ ਆ ਉਮਰ ਪਾ ਜੀ ਪੂਰੇ ਨਾ ਅੱਛਾ ਇਦਾਂ ਬੈਠੇ ਆ ਜਿਵੇਂ ਸਹੀ ਬਾਰਿਸ਼ ਦਾ ਇੰਤਜ਼ਾਰ ਇਹੀ ਕਰ ਰਿਆ ਹੋਰ ਕੋਈ ਬੰਦਾ ਨਹੀਂ ਕਰ ਰਿਆ ਯਕੀਨ ਮੰਨ ਲਈਂ ਆ ਇਹਨਾਂ ਨੇ ਅਸਲ ਦੇ ਵਿੱਚ ਲਾਉਣੇ ਆ ਟੈਂਟ ਤੰਬੂ ਕੁਪਾਲ ਆਉਣਾ ਇਹਨਾਂ ਨੇ ਤੇ ਇਹ ਆਪ ਦੇ ਜਣੇ ਇੰਤਜ਼ਾਰ ਕਰ ਰਹੇ ਆ ਵੀ ਕਿਹੜੇ ਵੇਲੇ ਮੀਂਹ ਪੈ ਜਾਵੇ ਬਾਰਿਸ਼ ਉਹ ਸਾਈਡ ਤੋਂ ਬਾਰਿਸ਼ ਹੈ ਨਾ ਸਾਡੇ ਤੋਂ ਤੋਂ ਬਾਰਿਸ਼ ਆਉਂਦੀ ਹੈ ਸਾਈਡ ਤੋਂ ਆਉਂਦੀ ਹੈ ਅੱਛਾ ਆਜੇ ਨੂੰ ਜੋ بارش ਦਾ ਜ਼ਿਆਦਾ ਚੱਲ ਇਹ بارش ਦਾ ਰੱਖਿਆ ਤੁਸੀਂ ਅੱਧਰ ਉੱਧਰ ਉਹ ਦੱਸੀ ਸੀ 90% بارش ਅੱਛਾ ਨਹੀਂ ਹੋਈ ਚਲੋ ਤੁਹਾਡੇ ਮੁਕੱਦਰ ਆ ਇਹਨਾਂ ਨੇ بارش ਪਤਾ ਕਿਦੋਂ ਹੋਣੀ ਹੈ ਜਿਹਦੇ ਨਾਲ ਇਹ ਕੁੱਪੇ ਲਾਦਦੇ ਨਾ ਪ੍ਰੋਪਰ ਕੁਰਸੀਆਂ ਰੱਖਣ ਲੱਗੇ ਉਦੋਂ ਮੀਂਹ ਸ਼ੁਰੂ ਹੋ ਜਾਣਾ ਤੇ ਹਲੇ ਇੰਤਜ਼ਾਰ ਕਰ ਰਿਹਾ ਇਹਨਾਂ ਨੇ ਇੰਤਜ਼ਾਰ ਕਰਦੇ ਕਰਦੇ ਕੁੱਪੇ ਲਾਉਣਾ ਸ਼ੁਰੂ ਕਰ ਦੇਣੇ ਤੇ ਤੁਮੀ ਆ ਜਾਣਾ ਲੇਕਿਨ ਅੱਲਾ ਨਾ ਕਰੇ ਮੈਨੂੰ ਲੱਗਦਾ ਕਿ ਮੁੰਡਾ ਦੇਸ਼ਕੀਆਂ ਬਹੁਤ ਝੱਟ ਤੇਰਾ ਜਿਹਦੇ ਕਰਕੇ ਮੀਂਹ ਦਾ ਖਤਰਾ ਹੈ ਹੈ ਤੁਹਾਡੇ ਵੀ ਬੋਲਦੇ ਹੇ ਮਿਸਾਲ ਸਾਡੇ ਵੀ ਮਿਸਾਲ ਹੈ ਤੇ ਆ ਜੀ ਛੋਟਾ ਹਾਥੀ ਆ ਇਹਨੂੰ ਕੀ ਬੋਲਦੇ ਹੋ ਸੂਜ਼ੂਕੀ ਸੂਜ਼ੂਕੀ ਬੋਲਦੇ ਹੋ ਹਾਂ ਸਾਡੇ ਵੀ ਇਹਨੂੰ ਐਸੇ ਸੂਜ਼ੂਕੀ ਬੋਲਦੇ ਆ ਪਰ ਅਕਸਰ ਥਾਵਾਂ ਤੇ ਛੋਟਾ ਹਾਥੀ ਵੀ ਸੀਰੀਅਸਲੀ ਤੇ ਲੋ ਜੀ ਉਹ ਜੀਪ ਹੈ ਤੈਨ ਦੱਸਿਆ ਸੀ ਕੱਲ ਵੀ ਕਿ ਲੋਡਡ ਜੀਪ ਜਿਹੜੀ ਆ ਇਹ ਕਿਧਰ ਜਾ ਰਹੇ ਨੇ ਪਾਣੀ ਲੈਣ ਜਾਣਾ ਪਾਣੀ ਇੱਥੇ ਨਹੀਂ ਹੈਗਾ ਐ ਪਾਣੀ ਲੈ ਕੇ ਲਾਈਟ ਚਲੀ ਗਈ ਅੱਛਾ ਲਾਈਟ ਚਲੀ ਗਈ ਤਾਂ ਹੁਣ ਕਿੱਥੋਂ ਲੈ ਕੇ ਆਉਣਗੇ ਵੱਡੀਆਂ ਜਨਰੇਟਰਾਂ ਤੇ ਨਹੀਂ ਜਿਹੜਾ ਇਹਨਾਂ ਲੋਡ ਚੁੱਕਦੇ ਆ ਠੀਕ ਆ ਇੱਥੇ ਨਾਲ ਜਿਹੜਾ ਨਾ ਉੱਪਰ ਪੰਪ ਤੇ ਉੱਥੋਂ ਪਾਣੀ ਲੈ ਆਉਂਦੇ ਅੱਛਾ ਅੱਛਾ ਓਕੇ ਬਾਕੀ ਲੋ ਜੀ ਜਿਹੜਾ ਮਾਹੌਲ ਚੱਲ ਹੋ ਚੁੱਕਿਆ ਸ਼ੁਰੂ ਤੇ ਹੁਣ ਵੇਖਦੇ ਆਂ ਵੀ ਕਿੱਦਾਂ ਨੂੰ ਮਾਹੌਲ ਚੱਲ ਜਾਂਦਾ ਮੀਂਹ ਖਰਾਬ ਕਰਦਾ ਮਾਹੌਲ ਚਾਲੀਆ ਮੈਂਟੇਨ ਰਹਿੰਦਾ ਸਾਰਾ ਕੁਝ ਸੋ ਜੁੜੇ ਰਹਿਣਾ ਹੁਣ ਵਲੌਗ ਦੇ ਨਾਲ ਵਲੌਗ ਬੜਾ ਇੰਟਰਸਟਿੰਗ ਤੇ ਬੜਾ ਸੋਹਣਾ ਹੋਏਗਾ ਅੱਜ ਦਾ ਲੋਈ ਜਨਰੇਟਰ ਚੱਕ ਲਿਆ ਇਹ ਚੱਲੇਗਾ ਲੋਡਡ ਜੀਪ ਤੇ ਤੇ ਪਾਣੀ ਕੱਢਣ ਆਸਤੇ ਭਾਜੀ ਇਹ ਹੀ ਯੂਜ਼ ਕਰਾਂਗੇ ਜਨਰੇਟਰ ਓਕੇ ਸੁਪਾ ਦੀ ਗਈ ਹੈ ਹਾਂ ਹਾਂ ਤੇ ਇਹ ਪਾਣੀ ਆਸਤੇ ਇਹ ਯੂਜ਼ ਕਰਾਂਗੇ ਉਹ ਗੱਡੀ ਭਾਰ ਕੇ ਲਿਆਵਾਂਗੇ ਵੈਸੇ ਇੱਥੇ ਸਾਡੇ ਆਪਣੇ ਜਿਹੜਾ ਨਾ ਬੋਰ ਕੱਢਿਆ ਏ ਕੁੱਤੇ ਕਰਿਆ ਦੇਖਿਆ ਪੈ ਪਾਰ ਹੈ ਹਾਂ ਹਾਂ ਕਿਉਂਕਿ ਲਾਈਟ ਦੀ ਵਜ੍ਹਾ ਮੋਟਰਾਂ ਵੱਡੀਆਂ ਚਲੋ ਨੋ ਇਸ਼ੂ ਮਤਲਬ ਇਹ ਤਾਂ ਇਹ ਮਤਲਬ ਅੱਜ ਦਾ ਜਿਹੜਾ ਕੰਮ ਤੇ ਆਜੂਗਾ ਨਾ ਅੱਜ ਕੰਮ ਆਜੂਗਾ ਹਾਂ ਹਾਂ ਲੋ ਜੀ ਇਹ ਚੱਲਾ ਜੀਪ ਤੇ ਹੁਣ ਥੋੜੀ ਦੇਰ ਬਾਅਦ ਪਾਣੀ ਦੇ ਡਰਮ ਆ ਜਾਣਗੇ ਲੋ ਜੀ ਤਾਂ ਹੁਣ ਇਹ ਲੈ ਕੇ ਜਾ ਰਹੇ ਨੇ ਅੱਜ ਜਿੱਥੇ ਸਟੇਜ ਲੱਗਣਾ ਹੈ ਸਮਾਨ ਸਮੂਹ ਕਹਿੰਦੇ ਆ ਗਿਆ ਆ ਗਿਆ ਵਾ ਸਾਰਾ ਸਮਾਨ ਉਹ ਤੇ ਵਾ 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 ਮਾਸ਼ਾਅੱਲਾ ਤਿਆਰੀਆਂ ਸ਼ੁਰੂ ਹੈ ਅੱਛਾ ਉੱਪਰ ਵੀ ਜਾ ਰਹੇ ਆ ਵਾ ਉੱਪਰ ਲੱਗਣਾ ਹੈ ਤੇ نیچے ਲੱਗਣਾ ਹੈ ਉੱਪਰ ਉੱਪਰ ਲੱਗਣਾ ਹੈ ਉੱਪਰ ਲੱਗਣਾ ਹੈ ਲੋ ਜੀ ਕਾਫੀ ਜ਼ਿਆਦਾ ਚੇਰਾ ਵਗੈਰਾ ਲਾ ਦਿੱਤੀਆਂ ਇੱਥੇ ਆਪਣੇ ਪੰਜਾਬ ਦੇ ਵਿੱਚ ਹੁੰਦਾ ਖੁੱਲਾ ਏਰੀਆ ਜਿਵੇਂ ਮੈਦਾਨੀ ਏਰੀਆ ਥੋੜਾ ਜਿਹਾ ਹਾਂਜੀ ਮੈਦਾਨੀ ਏਰੀਆ ਨਾ ਆਪਣਾ ਸਾਡਾ ਮੈਦਾਨੀ ਏਰੀਆ ਤੇ ਖੁੱਲਾ ਟੈਂਟ ਤੰਬੂ ਲਾ ਕੇ ਆਪਣੇ ਖੁੱਲੀਆਂ ਕੁਰਸੀਆਂ ਲਾ ਦਿੰਦੇ ਇੱਥੇ ਜਰਾ ਕੇ ਮਾਹੌਲ ਇਸ ਤਰ੍ਹਾਂ ਦਾ ਕੰਜ਼ਰਵੇਟਿਵ ਜਿਹਾ ਹੈ ਅਸਲਾਮੁਅਲੈਕਮ ਜੀ ਕੀ ਹਾਲ ਹੈ ਠੀਕ ਹੋ ਜੀ ਅਲਹਮਦੁਲਿਲਾ ਜੀ ਹਾਂਜੀ ਬੱਚਾ ਵਾਟੀ ਕਿੱਦਾਂ ਠੀਕ ਹੋ ਗੇਮ ਖੇਡਦੇ ਆ ਵਾਹ ਬੱਚਾ ਨਾ ਅੱਛਾ ਇੱਥੇ ਸਟੇਜ ਲੱਗਣਾ ਹੈ ਲਓ ਜੀ ਬੜਾ ਵਿਊ ਪੁਆਇੰਟ ਹੈਗਾ ਲੇਕਿਨ ਪਿੱਛੇ ਲਾਈਟਾਂ ਨਹੀਂ ਹੋਣੀਆਂ ਨਾ ਰਾਤ ਨੂੰ ਨਹੀਂ ਨਹੀਂ ਆ ਇੱਥੇ ਹੋਵੇ ਨਾ ਲਾਈਟਸ ਸਾਹਮਣੇ ਸਾਰਾ ਕੁਝ ਵਾਸਤੇ ਲਾਉਣੀ ਹੈ ਨਾ ਲਾਈਟਾਂ ਅੱਛਾ ਅੱਛਾ ਹਾਂ ਸਟੇਜ ਤੇ ਲੱਗਣਗੀਆਂ ਮੈਂ ਵੈਸੇ ਕਹਿ ਰਿਹਾ ਕਿ ਜੇ ਦੇਰ ਨੂੰ ਹੋਵੇ ਸਟੇਜ ਲੱਗਾ ਹੋਇਆ ਤੇ ਬੈਕ ਤੇ ਕਿਆ ਪਿਕਚਰਜ਼ ਆਉਣ ਕਿਆ ਵਿਊ ਪੁਆਇੰਟ ਹੈ ਨਾ ਬਹੁਤ ਸੋਹਣਾ ਲੱਗੇ ਬੜੀਆਂ ਲਾਈਟਾਂ ਲੱਗਣ ਦੀ وجہ ਨਜ਼ਰ ਆਉਣਾ ਪਾ ਰੱਖੇ ਸਾਰੇ ਉੱਥੇ ਲਾਈਟ ਲੱਗੀ ਉਹਦੇ ਵਜ੍ਹਾ ਨਜ਼ਰ ਆਉਣਾ ਹਾਂ ਹਾਂ ਓਕੇ ਤੁਸੀਂ ਕੋਸ਼ਿਸ਼ ਕਰੋ ਥੋੜੀ ਜਿਹੀ ਵਿੱਚ ਨਾ ਉਰਦੂ ਬੋਲ ਲਿਆ ਕਰੋ ਕਿਉਂਕਿ ਅਕਸਰ ਵਰਡ ਤੁਹਾਡੇ ਸਮਝ ਨਹੀਂ ਆਉਣੇ ਸਾਰਿਆਂ ਨੂੰ ਮੈਂ ਆਪ ਉਰਦੂ ਨਹੀਂ ਬਾਤ ਕਰਾਂਗਾ ਹਾਂ ਜੇ ਜੇ ਰਾਤ ਕੋ ਨਾ ਇਹ ਲਾਈਟਿੰਗ ਯਹਾਂ ਸੇ ਸ਼ੁਰੂ ਹੋਗੀ ਨਾ ਯਹਾਂ ਲਾਈਟਿੰਗ ਹੋਗੀ ਨਾ ਇਸ ਦੀ ਸਾਰੀ ਲਾਈਟ ਸਪਾਟ ਇਹ ਸਾਰਾ ਵੀਊ ਨਜ਼ਰ ਆਏਗਾ ਹਾਂ ਇਹ ਵੀਊ ਨਜ਼ਰ ਆਇਆ ਨਾ ਤਾਂ ਫਿਰ ਜ਼ਿਆਦਾ ਅੱਛਾ ਲੱਗੇਗਾ ਇਹ ਵੀ ਮਾਰਾ ਭਾਈ ਹੈ ਇਹ ਵੀ ਇਟਲੀ ਹੁੰਦਾ ਹੈ ਅੱਛਾ ਅੱਛਾ ਇਹ ਵੀ ਯਾਨੀ ਠੀਕ ਹੈ ਇਹ ਲੋ ਜੀ 80 DL ਦਾ ਘਰ ਹੈ ਇੱਥੇ ਨਕਸ਼ਾ ਸਾਰਾ ਇਟਲੀ ਵਾਲਾ ਦਾ ਚੁੱਕ ਲਿਆ ਪਿਆ ਨਾ ਨੇ ਲੋ ਜੀ ਮਾਸ਼ਾਅੱਲਾ ਇੱਥੇ ਲੱਗਣਗੀ ਸਟੇਜ ਲ ਇਹ ਲੜਕੀਆਂ ਦਾ ਹੋਏਗਾ। ਅੱਛਾ ਨਹੀਂ ਨਹੀਂ ਲੜਕੀਆਂ ਦਾ ਹੀ ਮਤਲਬ ਇਥੇ ਸੂਟਿੰਗ ਲੜਕੀਆਂ ਦੀ ਹੋਏਗੀ ਨਾ? ਜੀ ਹਾਂ। ਓਕੇ। ਲਓ ਜੀ ਰਾਤ ਨੂੰ ਫਿਰ ਇਥੇ ਮਾਹੌਲ ਚੱਲ ਬੜਾ ਸੋਹਣਾ ਬਣੂਗਾ। ਢੋਲ ਵੀ ਹੈ ਨਹੀਂ। ਐਨ ਢੋਲ ਜੀ ਐ ਸਾ। ਅੱਛਾ ਅੱਛਾ ਤੁਹਾਡੇ ਡਾ ਢੋਲ ਆ। ਉਹ ਮੈਨੂੰ ਸਿਰ ਇਹ ਦੱਸ ਦਿਓ ਵੀ ਜਿਵੇਂ ਸਾਡੀਆਂ ਬੀਟਾਂ ਪੰਜਾਬੀਆਂ ਦੀਆਂ ਹੁੰਦੀਆਂ। ਸੇਮ। ਸੇਮ ਹੋ ਜਾ। ਨਹੀਂ ਮੈਂ ਅਕਸਰ ਹੈ ਨਾ ਮੈਂ ਪਠਾਨਾਂ ਦੇ ਵਿਆਹ ਤੇ ਗਿਆ ਸੀ ਇੱਕ ਵਾਰ। ਉਹਨਾਂ ਦਾ ਚੇਂਜ ਆ ਉਹਨਾਂ ਦਾ ਚੇਂਜ ਹੈ ਕਿਉਂਕਿ ਉਹ ਪਸ਼ਤੂ ਆ ਨਾ ਸਾਡੀ ਉਰਦੂ ਹੈ ਯਾਨੀ ਕਿ ਉਹਨਾਂ ਦਾ ਚੇਂਜ ਬਹੁਤ ਜ਼ਿਆਦਾ ਹਾਂ ਤੁਹਾਡਾ ਜਿਹੜੇ ਪਹਾੜੀ ਜ਼ੁਬਾਨ ਆ ਪੰਜਾਬੀ ਨਾਲ ਕਿਤੇ ਕਿਤੇ ਮੇਲ ਖਾਂਦੀ ਹੈ ਨਾ ਨੋ ਨੋ ਦਾ ਅਟੈਚਮੈਂਟ ਹੈ ਹਾਂ ਤਾਂ ਕਰਕੇ ਤੁਸੀਂ ਕਹੋ ਆਣਗੇ ਨਾ ਤੁਹਾਨੂੰ ਚੈੱਕ ਕਰਾਂਗੇ ਕਿ ਕਿੰਨੇ ਬਜਾਂਦੇ ਚਲੋ ਡਨ ਉਹ ਤੇ ਦੇਖਾਂਗੇ ਅੱਜ ਰਾਤ ਨੂੰ ਆਜੋ ਪਾਜੀ ਹੋਰ ਫਿਰ ਦੇਤਾ ਕਾਰ ਹਾਂ ਹਾਂ ਠੀਕ ਹੋ ਗਿਆ ਲਓ ਜੀ ਲਓ ਇਧਰ ਤੱਕ ਪੂਰਾ ਪੂਰਾ ਪ੍ਰਬੰਧ ਹੋਇਆ ਪਿਆ ਕੰਮ ਦਾ ਲੋ ਜੀ ਖਾਣਾ ਵੀ ਅਸਲਾਮ ਵਾਲੇਕਮ ਜੀ ਕੀ ਹਾਲ ਹੈ ਠੀਕ ਹੋ ਜੀ ਹੋਰ ਜੀ ਅਲਹਮਦੁਲਿਲਾ ਜੀ ਠੀਕ ਹੈ ਜੀ ਲੋ ਜੀ ਇਹ ਬਣ ਰਿਹਾ ਵਾ ਚਿਕਨ ਹੈ ਜੀ ਚਿਕਨ ਬਣ ਰਿਹਾ ਜੀ ਲੋ ਜੀ ਇਹ ਤਿਆਰ ਹੋਏ ਪਏ ਆ ਖਾਣਾ ਤੇ ਪੂਰਾ ਪੂਰਾ ਤਿਆਰ ਆ ਟਾਈਮ ਤੇ ਹਲੇ ਹੋਇਆ ਨਹੀਂ ਇੰਨਾ ਅੱਛਾ ਨਹੀਂ ਤਿਆਰ ਹੋ ਰਿਹਾ ਹੈ ਨਾ ਟਾਈਮ ਲੱਗੇਗਾ ਇਹ ਕਾ ਬੰਨੋ ਪਲਾਓ ਅੱਛਾ ਰੋਸਟ ਬਣ ਰਿਹਾ ਵਾਹ ਜੀ ਵਾਹ ਲੋ ਜੀ ਇਹ ਰੂਸਟ ਹੋ ਰਿਹਾ ਹੈ ਗੋਸ਼ਟ ਚਿਕਨ ਸੈਟਅਪ ਅੱਛਾ ਲਗਾਇਆ ਹੈ ਇਹਨਾਂ ਨੇ ਜੀ ਜੀ ਮੈਂ ਸਮਝ ਰਿਹਾ ਹਾਂ ਮਾਸ਼ਾਅੱਲਾ ਬਹੁਤ ਅੱਛਾ ਸੈਟ ਬਣਾ ਰਿਹਾ ਹੋਇਆ ਲੋ ਜੀ ਇੱਧਰ ਬਣਦਾ ਪਿਆ ਸੀ ਖਾਣਾ ਸ਼ਾਣਾ ਹਲੇ ਜਦੋਂ ਤਿਆਰ ਹੋਏਗਾ ਤਾਂ ਤੁਹਾਨੂੰ ਵੀ ਦਿਖਾਉਨੇ ਆ ਸਟੇਜ ਲੱਗਿਆ ਦਿਖਾਉਨੇ ਆ ਤੇ ਇੱਧਰ ਮੁੰਡੇ ਜਵਾਬ ਚੀਜੀ ਖਾਂਦੇ ਫਿਰਦੇ ਮੈਨੂੰ ਲੱਗਦਾ ਹੈਂ ਓਏ ਦੁਕਾਨ ਤੇ ਗਿਆ ਵਿਆਹ ਵਾਲਾ ਮੁੱਕੀ ਉਹ ਤੇ ਮੈਨੂੰ ਵੀ ਇੱਕ ਤਾਂ ਨਹੀਂ ਸ਼ਾਪਰ ਸਿੱਟ ਤੇ ਦੁਕਾਨ ਤੇ ਐਸ ਇਸ ਦੁਕਾਨ ਤਾਂ ਕੇ ਐਸ ਇਸ ਅੱਧਾ ਕੋਟ ਦਾ ਤਾਂ ਹੁੰਦਾ ਵਿਆਹ ਵਾਲੇ ਦਿਨ ਜਦੋਂ ਪੈਸੇ ਮੰਗਦੇ ਨਾ ਦਿਖਾਇਆ ਟੈਂਟ ਲੱਗੇ ਹਾਂ ਮੈਂ ਗਿਆ ਉੱਪਰ ਲੋ ਜੀ ਗੱਡੀ ਹੋ ਚਲੀ ਸਟਾਰਟ ਤੇ ਕਹਿੰਨ ਚੱਲੇ ਆ ਸਰਸੁਰੀਆਂ ਲੈ ਹੈ ਸਰਸੁਰੀਆਂ ਲੈ ਸਰ ਫਿਰਸੁਰੀਆਂ ਸਰ ਸੁਰੀਆਂ ਕੀ ਕਿ ਹੁੰਦਾ ਇਹ ਸੁਰੀਆਂ ਅੱਛਾ ਠਾ ਸਰਸੁਰੀਆਂ ਓਕੇ ਤੁਸੀਂ ਸਰਸੁਰੀਆਂ ਬੋਲਦੇ ਹੋ ਸੁਸਰੀਆਂ ਓਕੇ ਆਤਿਸ਼ਬਾਜ਼ੀ ਚਲੋ ਜੀ ਚੱਲ ਸਮੀ ਸਾਹਿਬ ਹੈ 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 ਬੈ ਜਾ ਬੈ ਕੇ ਬੈ ਜਾ ਅਈ ਲਾਕ ਖੋਲੇ ਆਏ ਮੇਰਾ ਵੀ ਮੇਰਾ ਵੀ ਯਾਰ ਖੋਲੇ ਨਾ ਨਾ ਫੇਰ ਗੱਲ ਆ ਲਓ ਜੀ ਲਓ ਜੀ ਪਿੰਡ ਵਾਲ ਨੂੰ ਚਾਲੇ ਪਾਤੇ ਕਿ ਸ਼ਹਿਰ ਵਾਲ ਨੂੰ ਸ਼ਹਿਰ ਸ਼ਹਿਰ ਨਿਕਾ ਜਾ ਸ਼ਹਿਰ ਵਾਲ ਨੂੰ ਹੈ ਲੈਦੇ ਬਾਜ਼ਾਰ ਵਾਲ ਨੂੰ ਯਾਰ ਲੋ ਜੀ ਕਹਿੰਦੇ ਆ ਗਏ ਆ ਹਾਰਾਂ ਵਾਲੀ ਦੁਕਾਨ ਤੇ ਨਾਲ ਹਾਰ ਨਾਲ ਜੀ ਉਸ ਤੋਂ ਬਾਅਦ ਇੱਥੋਂ ਸ਼ੁਰਲੀਆਂ ਪਟਾਕੇ ਹਰ ਚੀਜ਼ ਮਿਲੇਗੀ ਦੁਕਾਨ ਹੈਗੀ ਜਿਵੇਂ ਪਿੰਡਾਂ ਥਾਵਾਂ ਦੀ ਦੁਕਾਨ ਛੋਟੀ ਹੁੰਦੀ ਆ ਕਿ ਹਰ ਚੀਜ਼ ਅਵੇਲੇਬਲ ਲੋ ਜੀ ਆ ਬਰਤਨ ਵਗੈਰਾ ਵੀ ਇੱਥੇ ਹੀ ਆ ਆ ਬੱਚਿਆਂ ਦੇ ਬੰਟੇ ਇਹ ਵੀ ਇੱਥੇ ਹੀ ਆ ਕਾਂਚ ਕਾਂਚੀਆਂ ਕਾਂਚੀਆਂ ਵੀ ਬੋਲਦੇ ਆ ਹਾਂ ਜੀ ਮਰ ਭਾਈ ਤੁਹਾਨੂੰ ਲੱਭ ਗਈ ਆ ਸ਼ਾਇ ਜਿਹੜੀ ਤੁਸੀਂ ਲੈਣ ਆਏ ਆ ਹਾਂ ਬਸ ਕੱਢ ਲੈ ਹੈ ਸ਼ਾ ਬੜਾ ਮਾਲ ਲੁਕੋ ਕੇ ਰੱਖਿਆ ਹਾਂ ਨਾ ਉਹ ਅਸਲੇ ਮਹਾਰਮ ਸੰਨ ਮਹਾਰਮ ਜਰਾ ਹਾਂ ਜੀ ਹਾਂ ਜੀ ਥੋੜੀ ਜਿਹੀ ਸਹੀ ਗੱਲ ਆ ਲਓ ਜੀ ਛਾਬੀਆਂ ਵਾ ਵਾ ਮਾਸ਼ਾ ਅੱਲਾਹ ਛਾਬੀ ਬੜੀ ਲੈਵਲ ਆ ਇਹ ਹੱਥ ਦੀ ਬਣੀ ਹੋਈਆਂ ਜੀ ਇਹ ਛਾਬੀਆਂ ਹਾਦੀਆਂ ਬਣੀਆਂ ਐ 50 ਵਿੱਚ ਐਚਾ 50 ਵਿੱਚ ਹਾਂ ਪੰਜਾਬ ਚ ਤੇ ਹੱਥ ਚ ਬਣਦੀਆਂ ਨਾ ਇਹ ਸਾਡੀਆਂ ਵਾ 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 ਮਾਲ ਨਿਕਲੇ ਆ ਜੀ ਮਾਲ ਹਾਂ ਏ ਬੜਾ ਤਗੜਾ ਮਾਲ 200 ਦਿਓ ਸਮੀ ਰਾਮ ਮਾਲ ਨਿਗਲੇ ਆਸਤਾ ਜੀ ਮਾਲ ਵਾਹ ਜੀ ਵਾਹ ਇੱਕ ਨੂੰ ਰੰਗਾਲੀਆਂ ਕਰੀ ਬੰਨਣਾ ਨਹੀਂ ਉਹ ਕਤਨੇ ਉਹ ਪਿਜ਼ਾਰ ਬਣਾ ਲਓ ਜੀ ਅੱਛਾ ਪੰਜਾਬ ਦੇ ਵਿੱਚ ਨਾ ਇਹ ਬੈਨ ਆ ਆਤਿਸ਼ਬਾਜ਼ੀ ਮੋਸਟਲੀ ਕਿਉਂਕਿ ਅਕਸਰ ਲੋਕੀ ਕਹਿੰਦੇ ਵਿੱਚ ਝੁੱਗਿਆਂ ਨੂੰ ਅੱਗ ਲੱਗ ਜਾਂਦੀ ਆ ਜਾਂ ਕਣਕ ਜਾਂ ਫਸਲਾਂ ਹੁੰਦੀਆਂ ਵਾ ਇਸ ਕਰਕੇ ਆਗੂ ਗੁਪੈਣ ਦਾ ਖਤਰਾ ਹੁੰਦਾ ਵਾ ਇਸ ਕਰਕੇ ਇਹ ਬੈਨ ਆ ਸਾਡੇ ਉੱਤੇ ਮੋਸਟਲੀ ਲੋਕੀ ਚੋਰੀ ਛੁਪੇ ਕਰ ਕਰਾ ਲੈਂਦੇ ਆ ਦੂਰ ਦਰਾਜ ਇਲਾਕਿਆਂ ਵਾਲੇ ਜਦੋਂ ਥਾਣਾ ਦੂਰ ਹੋਵੇ ਇੱਥੇ ਤੇ ਇੰਨਾ ਮਾਲ ਚੱਲ ਗਿਆ ਆ ਸਾਡੇ ਨਾ ਆ ਇੰਨਾ ਵੀ ਚੱਲੇ ਆ ਹੁੰਦਾ ਨਾ ਇੰਨਾ ਤੇ ਡਾਲਾ ਪਹੁੰਚ ਜਾਣਾ ਸੀ ਮਿੰਟ ਮਾਰ ਕੇ ਇੱਥੇ ਕਿੰਨੇ ਨੂੰ ਆ ਜੀ ਇੱਕ ਛੁਰਲੀ 3 ਰੁਪਏ ਦਾ ਪੀਸ 3 ਰੁਪਏ ਦਾ ਇੱਕ ਸਾਡੇ ਹੈਗਾ ਵਾ ਪੰਜਾਬ 'ਚ 100 120 ਦਾ ਅਨਾਰ ਅਨਾਰ ਨਹੀਂ ਵਾ ਜੀ ਵਾ ਅਨਾਰ ਚਾਕਣਾ ਮਾਰ ਲਈ ਚਲਾਉਣਾ ਨੇ ਨਾਰੀ ਲੱਗ ਗਿਆ ਮੈਨੂੰ ਪਤਾ ਲੋਹੀ ਇਹ ਨਾਰਤੇ ਆ ਸਟਿੱਕਾਂ ਜਿਹੜੀਆਂ ਹੱਥ ਫੜ ਕੇ ਚਲਾ ਦਿੰਦੀਆਂ ਹਨ ਐ ਫੜ ਕੇ ਖੜੋ ਜੋ ਤੇ ਆਪੇ ਪਟਾਕੇ ਨਿਕਲ ਜਾਂਦੇ 7-8 ਵਿੱਚੋਂ ਲੋ ਜੀ ਜਾ ਰਿਹਾ ਸਮਾਨ ਅੰਦਰ ਸਭੀ ਸਾਫ ਖੜਿਆ ਵਿਛਵਾ ਦੀ ਪੂਰੀ ਕੀ ਕੀ ਕਹਿੰਦੇ ਆ ਕਿ ਜ਼ਿੰਮੇਦਾਰੀ ਨਾਲ ਰਖਾ ਰਿਹਾ ਸਮਾਨ ਵਾ ਵਾ ਸਾਰਾ ਜੀ ਬਰੂਦ ਇਕੱਠਾ ਹੋ ਗਿਆ ਇਹ ਰਾਤ ਨੂੰ ਰੌਣਕਾਂ ਲੱਗਣਗੀਆਂ ਫਿਰ ਲੋ ਜੀ ਸਮਾਨ ਸੂਨ ਲੈ ਕੇ ਤੇ ਹੁਣ ਚੱਲੇ ਪਾਤੇ ਆਪਾਂ ਘਰ ਵੱਲ ਨੂੰ ਘਰੇ ਆ ਗਏ ਆ ਤੇ ਆਉਂਦੇ ਕਹਿੰਦੇ ਚੈਕਿੰਗ ਸ਼ੁਰੂ ਧਿਆਨ ਨਾਲ ਸ਼ੁਰੂ ਓਏ ਹੋਏ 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 ਵੇ ਪਹਾੜਾਂ ਚ ਤੇ ਵਾਅ ਵੀ ਬੜੀ ਹੁੰਦੀ ਆ ਉਸਤਾਦ ਓਏ ਸਮੀ ਪਹਾੜਾਂ ਚ ਤੇ ਵਾਅ ਵੀ ਬੜੀ ਹੁੰਦੀ ਆ ਵਾਹ ਵਾਹ ਸਹੀ ਆ ਇਹ ਰਾਤ ਨੂੰ ਅੱਛੇ ਟੈਸਟ ਹੋਣਗੇ ਰਾਤ ਨੂੰ ਰੋਸ਼ਨੀ ਨਹੀਂ ਆਈ ਹਾਂ ਹਾਂ ਤੇ ਉੱਪਰ ਚਲੋ ਆਜੋ ਇਹ ਕਿਹਦਾ ਹੈ ਲੋਜੀ ਉਥੋਂ ਨਿਕਲੇ ਵੀ ਆ ਗਿਆ ਸਿੱਧੇ ਭਾਈ ਦੇ ਘਰ ਭਾਈ ਨੇ ਨਕਸ਼ਾ ਬਣਾਇਆ ਡਾਇਰੈਕਟ ਇਟਲੀ ਘੜਾ ਵਾਹ ਜਰਾ ਮਮਟੀ ਆ ਭਾਈ ਦੀ ਇੱਥੋਂ ਕਹਿੰਦੇ ਸਾਰਾ ਵਿਊ ਪੁਆਇੰਟ ਜਿਹੜਾ ਨਜ਼ਰ ਹੁੰਦਾ ਵਾਹ ਭਾਈ ਬਹੁਤ ਸੋਹਣਾ ਮਾਸ਼ਾ ਅੱਲਾ ਅੱਛਾ ਪਾਣੀ ਇੱਥੋਂ ਦਾ ਪਾਣੀ ਜਾਂਦਾ ਅੱਛਾ ਇਹ ਵਾ ਵਾਟਰ ਫਿਲਟਰ ਵਾਲਾ ਜਿਹੜਾ ਤੁਸੀਂ ਲਗਾਇਆ ਹੋਇਆ ਵਾ ਇਹ ਬੋਰ ਇਹ ਸਾਰਿਆਂ ਪਾਸੇ ਜਾਂਦਾ ਪਾਣੀ ਅੱਛਾ ਮਤਲਬ ਇੱਥੇ ਲੋਕਾਂ ਨੇ ਘੱਟ ਲਗਾਇਆ ਹੋਇਆ ਹੈ ਨਾ ਇੰਨੇ ਮਸਾਇਲ ਨੇ ਲੋਕਾਂ ਕੋਲ ਕੇ ਲਾ ਸਕਿਆ ਠੀਕ ਆ ਸਾਨੂੰ ਅੱਲਾ ਨੇ ਇੰਨਾ ਮੌਕਾ ਦਿੱਤੇ ਆ ਕਿ ਅਸੀਂ ਕਿਸੇ ਦੀ ਖਿਦਮਤ ਕਰੀਏ ਸਹੀ ਗੱਲ ਆ ਮਾਸ਼ਾਅੱਲਾ ਕੀ ਬਾਤ ਠੀਕ ਹੈ ਹਾਂ ਉਹ ਨਥੂ ਆ ਰਿਹਾ ਇਹ ਕਿੰਨਿਆਂ ਕੀ ਘਰਾਂ ਨੂੰ ਜਾਂਦਾ ਹੋਏ ਕਿ ਇਥੋਂ ਇਥੋਂ ਜਿਹਨੇ ਕਿ ਇਥੋਂ ਥੱਲੇ ਜਾ ਰਿਹਾ ਉਥੋਂ ਕੋ ਤਰੀ ਘਰਾਂ ਨੂੰ ਅੱਗੇ ਕਨੈਕਸ਼ਨ ਹੈ 60 70 ਘਰਾਂ ਨੂੰ ਇਥੋਂ ਪਾਣੀ ਜਾ ਰਿਹਾ ਉਹਦੇ ਇੱਕ ਪੈਪ ਲੱਗਿਆ ਜਿਹੜਾ ਰੋਡ ਤੇ ਜਿਹੜਾ ਸਾਰਿਆਂ ਨੂੰ ਮਤਲਬ ਬਾਕੀਆਂ ਨੂੰ ਵੀ ਜਾ ਰਿਹਾ ਤੇ ਪਾਣੀ ਨਹੀਂ ਹੈ ਗੱਡੀਆਂ ਤੇ ਲੈ ਕੇ ਜਾ ਰਹੇ ਹੂੰ ਹੂੰ ਇਦਾਂ ਇੱਕ ਬੂਰ ਨੂੰ ਨੋਵਾ ਘਟਾ ਰਹੇ ਆ ਉੱਥੇ ਨਿਸ਼ਾਨ ਲਾਇਆ ਠੀਕੇ ਇੱਕ ਮਸ਼ੀਨ ਨਹੀਂ ਆਈ ਅੱਜ ਤੱਕ ਨਾ ਹਾਂ ਹਾਂ ਦੀ ਵਜ੍ਹਾ ਨਾਲ ਵੇਟ ਕਰ ਰਹੇ ਆ ਓਕੇ ਓਕੇ ਇੱਕ ਹੋਰ ਇੱਕ ਡਾਣਾ ਇਹ ਜਪਾਨੀ ਫਾਲੇ ਭਜੀ ਹਾਂ ਜੋ ਪਾਨੀ ਫਾਲੇ ਲੋ ਜੀ ਇਹ ਆਪਾਂ ਕੀ ਕਹਿੰਦੇ ਹੁੰਦੇ ਵੀ ਖਾਣੇ ਹੁੰਦੇ ਬਾਜ਼ਾਰੋਂ ਲੈ ਕੇ ਆ ਜਪਾਨੀ ਫਾਲ ਲੱਗਾ ਵੀ ਵੇਖ ਲਿਆ ਆਪਾਂ ਤਾਂ ਕਦੀ ਨਹੀਂ ਪਹਿਲੇ ਵੇਖਿਆ ਤੇ ਵੇਖਿਆ ਕਦੇ ਇਦਾਂ ਲੱਗਾ ਨਹੀਂ ਵੇਖਿਆ ਹਾਂ ਉਦਾਂ ਦੇ ਵੇਖਿਆ ਹੈ ਕਾਫੀ ਜਨਵਾਰ ਹੋਰ ਵੀ ਆ ਅੰਦਰ ਵੀ ਵਾ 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 ਯਾਰ ਆ ਤਾਂ ਬਹੁਤ ਮਜ਼ਾ ਮਜ਼ੇਦਾਰ ਕੰਮ ਕੀਤਾ ਹੋਇਆ ਖਰਗੋਸ਼ ਆ ਬੱਕਰੀਆਂ ਆ ਏ ਤੇ ਮੇਰੇ ਵਾਲਾ ਹੀ ਤੁਸੀਂ ਸੈਟਅਪ ਲਾਇਆ ਮਮੀ ਇਸ ਤਰ੍ਹਾਂ ਦਾ ਸੈਟਅਪ ਲਾ ਰਿਹਾ ਹੌਲੀ ਹੌਲੀ ਹੁਣ ਮੈਨੂੰ ਅੱਜ ਕਾਫੀ ਮੈਚ ਦੀ ਸੈਟਿੰਗ ਕਰਨੀ ਸੀ ਹਾਂ ਜਾਣੇ ਆਓ ਚਲੋ ਚੱਲੀਏ ਲੋ ਜੀ ਇੱਥੇ ਕਹਿੰਦੇ ਮੋਰ ਰੱਖਿਆ ਸੀ ਹੈ ਸ਼ੇਰ ਲੈ ਗਿਆ ਸ਼ੇਰ ਲੈ ਗਿਆ ਇੱਥੋਂ ਆ ਕੇ ਯਾਨੀ ਕਿ ਇੱਥੇ ਬਾਅਦ ਉਹਦੇ ਪਰ ਪੈਣ ਦੇਖਿਆ ਹਾਂ ਹਾਂ ਉਹਦਾ ਬਾਕੀ ਯਾਨੀ ਕਿ ਉਹਨੂੰ ਮਾਰ ਦਿੱਤਾ ਸੀ 400 ਅੱਛਾ 6 4 ਸੀ ਕਿ ਮੋਰ 4 ਸੀ ਅੱਛਾ 4 ਮੋਰ ਸੀ ਅੱਛਾ ਤੇ ਬਾਕੀ ਜਿਹੜਾ ਓਏ ਹੋਏ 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 ਬੜਾ ਸੋਹਣਾ ਸੈਟਅਪ ਲਾਇਆ ਹੋਇਆ ਇੱਥੇ ਸ਼ੇਰ ਹੈਗੇ ਆ ਭਾਈ ਮੰਨਣ ਵਾਲੀ ਗੱਲ ਆ ਇਹ ਅੱਗੇ ਅਸੀਂ ਥੋੜਾ ਥੋੜਾ ਵਿੱਚ ਮਜ਼ਾਕ ਸਮਝਦੇ ਸੀ ਭਾਈ ਨਹੀਂ ਨਹੀਂ ਐਸਾ ਤੁਸੀਂ ਇਸ ਤਰ੍ਹਾਂ ਹੀ ਸਾਂਭੀਆਂ ਹੋਈਆਂ ਆ ਆਹ ਵਾਲਾ ਸਾਬਣ ਜਿਹੜਾ ਇਹ ਰਹਿ ਗਈਆਂ ਜਿਹੜਾ ਬਾਕੀ ਦਾ ਮੋਰਾ ਉਹ ਸੀ ਅੰਦਰ ਵੀ ਬੜਾ ਸਮਾਨ ਹੈ ਬਸ ਜੀ ਸਿਸਟਮ ਤੁਸਤੇ ਪੂਰਾ ਮਿਨੀ ਸੂ ਬਣਾਇਆ ਸੀ ਇਹ ਛੋਟਾ ਭਾਈ ਉਹਨੇ ਜਿਹੜਾ ਹੈ ਨਾ ਸਿਸਟਮ ਉਹਨੇ ਸ਼ੋਕ ਨੇ ਲੋ ਜੀ ਇਦਾਂ ਦਾ ਕਪੜਾ ਲਾ ਆਂ ਯਾਰ ਕਿਦਾਂ ਨਹੀਂ ਮੈਂ ਜਾਲੀ ਲਗਾਣ ਲੱਗਾ ਯਾਰ ਲੋਇ ਵਾਲੀ ਹਾਂ ਲੋਇ ਵਾਲੀ ਜਾਲੀ ਜਿਹੜੀ ਆਪਾਂ ਦੂਜੇ ਲਾਈ ਦੀ ਆ ਮੁਰਗੀ ਖਾਨਿਆਂ ਨੂੰ ਉਹ ਬੜੀ ਸੋਹਣੀ ਲੱਗ ਉਹ ਵਾਲੀ ਨਾਲ ਇਹ ਵੀ ਅੱਛਾ ਹੈ ਜਿਹਨੂੰ ਦੂਜੀ ਨਾਲ ਭਾਗ ਲਾ ਲਈਏ ਔਰ ਨਹੀਂ ਜਾਲੀ ਨੂੰ ਰੰਗ ਕਰ ਦੇਣਾ ਨਾ ਆਪਾਂ ਮੈਂ ਤਾਂ ਕਰ ਕੀ ਲੋ ਜੀ ਕਪੂਟਰ ਸਾਰੇ ਉਹਨੇ ਹਰ ਚੀਜ਼ ਰੱਖੀ ਹੈ ਬਈ ਨਹੀਂ ਬਹੁਤ ਸੋਹਣਾ ਆਪਣੇ ਵੱਲੋਂ ਸੈਟਅਪ ਲਗਾਇਆ ਹੋਇਆ ਮਾਸ਼ੱਲਾ ਉਹ ਇਹ ਨਹੀਂ ਫੜਿਆ ਜਾਣਾ ਫੜ ਲੈ ਫਿਰ ਇਹ ਤਾਂ ਫੜਿਆ ਜਾਣਾ ਬੱਚਾ ਹੈ ਕੰਨਾ ਤਾਂ ਫੜੀ ਬਸ ਚੱਲ ਫਾੜ ਨਹੀਂ ਫੜਿਆ ਫੜਿਆ ਜਾਏਗਾ ਲੋ ਜੀ ਕੀ ਬਾਤ ਆ ਭਾਈ ਲੋ ਜੀ ਤਿਆਰੀਆਂ ਸ਼ੁਰੂ ਹੈ ਪੂਰਾ ਮੁੰਡਾ ਲੱਗਾ ਆ ਕੰਮ ਨੂੰ ਸਹੀ ਵੱਡੇ ਭਰਾ ਦਾ ਹੱਕ ਦਾ ਕਰ ਰਹੇ ਹਾਂ ਇਹਨਾਂ ਨੇ ਇੱਦਾਂ ਕੀਤਾ ਸੀ ਤੁਹਾਡੇ ਵਿਆਹ ਤੇ ਸੁਤਾਰਿਆ ਹੈ ਕਿਧਰ ਗਿਆ ਭੱਜ ਗਿਆ ਹੁਣ ਲੋ ਜੀ ਇੱਧਰ ਲੱਗੀਆਂ ਚੇਰਾ ਆ ਜਿਹੜੇ ਹਨ ਟੇਬਲ ਲਾਏ ਆ ਇੱਥੇ ਖਾਣੇ ਵਾਸਤੇ ਉਹ ਜਿਹੜਾ ਸਟੇਜ ਲੱਗਾ ਹੋਇਆ ਉੱਧਰ ਮੈਂ ਤੁਹਾਨੂੰ ਪਹਿਲੇ ਦਿਖਾ ਕੇ ਆਏ ਸੀ ਉਸ ਜਗ੍ਹਾ ਦੇ ਉੱਪਰ ਸਿਰ ਹਲਗੁਲਾ ਹੋਏਗਾ ਸ਼ੋਰ ਸ਼ਰਾਬਾ ਮਿਊਜ਼ਿਕ ਲੱਗੇਗਾ ਸਟੇਜ ਲੱਗੇਗਾ ਮਹਿੰਦੀ ਲੱਗੇਗੀ ਤੇ ਇਸ ਜਗ੍ਹਾ ਤੇ ਹੋਏਗਾ ਖਾਣਾ ਤੇ ਮਜ਼ੇ ਦੀ ਚੀਜ਼ ਪਤਾ ਕੀ ਆ ਮਜ਼ੇ ਦੀ ਚੀਜ਼ ਇਹ ਆ ਕਿ ਤਿੰਨ ਡਿਫਰੈਂਟ ਪਲੇਸਿਸ ਨੇ ਜਿੱਥੇ ਬੈਠਣਾ ਉੱਠਣਾ ਦਾ ਗੈਸਟਾਂ ਨੇ ਤੇ ਉੱਥੇ ਮਤਲਬ ਵਿਊ ਸਭ ਤੋਂ ਬਹੁਤ ਸੋਹਣਾ ਹੀ ਆ ਮਤਲਬ ਤੁਸੀਂ ਇੱਥੇ ਦੇਖੋ ਤੇ ਇੱਧਰ ਸਾਹਮਣੇ ਵਿਊ ਚੈੱਕ ਕਰੋ ਜ਼ਰਾ ਹਾਂ ਵੀ ਬੱਚੋ ਕੀ ਹਾਲ ਚਾਲ ਹੈ ਕੱਲ ਤੂੰ ਸਾਡੇ ਨਾਲ ਸੀ ਬੜਾ ਤੁਸਾਂ ਨੂੰ ਇੰਜੋਏ ਕਰਵਾਇਆ ਹੈ ਬੜਾ ਸਾਨੂੰ ਇਨਫੋਰਮੇਸ਼ਨ ਤੇ ਕੋਈ ਬੜੀ ਸੁਣਨ ਨੂੰ ਮਿਲੀ ਦੇਖਣ ਨੂੰ ਮਿਲੀ ਗੱਲਾਂ ਬੜੀਆਂ ਤੂੰ ਸੋਹਣੀਆਂ ਕੀਤੀਆਂ ਹੈ ਤੇ ਅੱਜ ਵੀ ਸਾਨੂੰ ਸਾਰਾ ਕੁਝ ਦੱਸੀ ਰੱਖਣਾ ਹੈ ਠੀਕ ਹੈ ਜੀ ਨਾ ਰਹਿਣਾ ਮੇਰੇ ਲਓ ਜੀ ਇੱਥੇ ਟੇਬਲ ਸ਼ੇਬਲ ਲੱਗੇ ਨੇ ਹੁਣ ਬਿਲਕੁਲ ਪ੍ਰੋਪਰ ਇੱਥੇ 100 ਕੁਰਸੀ ਲਾਤੀ ਆ 10 ਟੇਬਲ ਨੇ ਲੋਜੀ ਢੋਲਸੋਲ ਵੱਜਦਾ ਪਿਆ ਸੀ ਅਸੀਂ ਕਿਾ ਥੋੜਾ ਜਿਹਾ ਹੁਣ अमन ਸ਼ਾਂਤੀ ਕਿਉਂਕਿ ਰਾਤ ਨੂੰ ਤਾਂ ਢੋਲ ਵੱਜਣੇ ਵਜਣਾ ਹੈ ਜੀ ਤੇ ਇੱਥੇ ਸਟੇਜ ਲੱਗਾ ਹੋਇਆ ਮਤਲਬ ਲੱਗ ਰਿਹਾ ਹਲੇ ਡੀਜੇ ਲੱਗ ਰਿਹਾ ਮੈਂ ਕਿਹਾ ਤੁਹਾਨੂੰ ਮਾਹੌਲ ਚੱਲ ਮੜਾ ਜਾ ਵਿਖਾ ਦਈਏ ਕਿਉਂਕਿ ਇਹ ਵਲੌਗ ਵਾਵਾ ਲੰਮਾ ਹਨ ਇੱਥੇ ਨਾ ਵਲੌਗ ਮੈਂ ਸ਼ਾਰਟ ਤਾਂ ਬਣਾ ਰਿਹਾ ਸਾਰੇ ਵੀਰ ਭਰਾ ਕਹਿੰਦੇ ਵੀ ਬਾਈ ਵੀ ਵਲੌਗ ਲੰਮਾ ਕਰੋ ਪਿੰਡ ਦਾ ਵਲੌਗ ਲੰਮਾ ਤਾਂ ਹੋਣਾ ਤਾਂ ਇੱਕ ਤਾਂ ਉੱਥੇ ਆਪਾਂ ਚਾਲ ਚੋਲ ਰਹੇ ਨੇ ਕੰਮਕਾਰ ਕਰਦੇ ਰਹਿੰਦੇ ਆ ਸੈਕੰਡਰੀ ਜੀ ਹੁੰਦੀ ਆ ਆ ਕਿ ਉੱਥੇ ਇੰਟਰਨੈਟ ਦੀ ਸੁਵਿਧਾਤ ਵਧੀਆ ਵਾ ਉਹ ਆਪਾਂ ਅਪਲੋਡ ਕਰਦੇ ਨੇ ਇੱਥੇ ਵਲੌਗ ਅਪਲੋਡ ਕਰਨਾ ਬੜਾ ਔਖਾ ਕਿਉਂਕਿ ਜਿਹੜੀਆਂ SIM ਆ ਇੱਥੇ ਯੂਜ਼ ਹੁੰਦੀਆਂ ਨਾ ਚੱਲਦੀਆਂ ਉਹ ਆਪਣੇ ਕੋਲੇ ਉੱਥੇ ਨਹੀਂ ਚੱਲਦੀਆਂ ਲਾਈਟ ਦਾ ਇਸ਼ੂ ਤੁਹਾਨੂੰ ਪਤਾ ਬਾਰਸ਼ਾਂ ਦਾ ਮੌਸਮ ਆ ਸੋ ਇੱਥੇ ਪਤਾ ਹੀ ਨਹੀਂ ਲੱਗਦਾ ਕਿ ਕਿਹੜੇ ਵੇਲੇ ਮੀਂਹ ਕਣੀ ਆ ਜਾਂਦਾ ਵਾ ਸੋ ਲਾਈਟ ਬੰਦ ਹੋ ਜਾਂਦੀ ਆ ਵਾਈਫਾਈ ਬੰਦ ਹੋ ਜਾਂਦੀ ਸੋ ਦੈਟਸ ਵਾ ਇਸ ਕਰਕੇ ਵਲੌਗ ਥੋੜਾ ਜਿਹਾ ਛੋਟਾ ਬਣਾਉਨੇ ਆ ਸੋ ਬਾਕੀ ਉਹ ਤੁਹਾਨੂੰ ਵਲੌਗ ਵੇਖਣ ਨੂੰ ਮਿਲੂਗਾ ਰਾਤ ਨੂੰ ਮਹਿੰਦੀ ਵਾਲਾ ਮਹਿੰਦੀ ਦੀਆਂ ਤਿਆਰੀਆਂ ਜਿਹੜੀਆਂ ਡੀਜੇ ਲੱਗ ਰਿਹਾ ਉਹ ਤੁਹਾਨੂੰ ਦਿਖਾਉਂਦੇ ਆ ਤੇ ਫਿਰ ਦੇਖਦੇ ਆ ਕਿ ਅਗਲਾ ਨਿਜ਼ਾਮ ਲੋ ਜੀ ਚਾਚਾ ਜੀ ਬੈਠੇ ਆ ਚਾਚਾ ਜੀ ਸੁਣਾਓ ਠੀਕ ਠੀਕ ਚੱਲ ਰਿਹਾ ਪੁਰ ਤੁਸੀਂ ਤਿਆਰ ਵੀ ਹੋ ਗਏ ਸਾਨੂੰ ਕਹਿੰਦੇ 9 ਵਜੇ ਹੋਣਾ ਆ ਲਓ ਨਹੀਂ ਅਸੀਂ ਤਾਂ 9 ਵਜੇ ਹੋਣਾ ਤੁਸੀਂ ਤੇ ਕੱਪੜੇ-ਕੁੱਪੜੇ ਪਾ ਕੇ ਬੈ ਗਏ ਟਾਈਮ ਨਹੀਂ ਹੈ ਲੋ ਜੀ ਤਿਆਰੀਆਂ ਚੱਲ ਰਹੀਆਂ ਵਾ ਚੇਅਰ ਆ ਗਈ ਐ ਸਟੇਜ ਤੇ ਲਾਉਣ ਵਾਸਤੇ ਤੇ ਇਧਰ ਲੱਗਾ ਹੋਇਆ ਜੀ ਕਹਿੰਦੇ ਡੀਜੇ ਆ ਲਾਈਟਾਂ ਛਟਾਣਾ ਨਿਜ਼ਾਮ ਚੱਲਿਆ ਇਧਰ ਵਾਹ ਜੀ ਵਾਹ ਲਓ ਜੀ ਲਾਈਟਿੰਗ ਹੋएगी ਪੂਰੀ ਲਓ ਜੀ ਡੀਜਾ ਲੱਗ ਗਿਆ ਸਟੇਜ ਵੀ ਮਾਸ਼ਾਅੱਲਾ ਬਹੁਤ ਪਿਆਰਾ ਲੱਗ ਰਿਹਾ ਇਹ ਫੁੱਲ ਇਹਨਾਂ ਨੇ ਮੇਰੇ ਸਾਹਦੇ ਦੂਜੇ ਲਾਏ ਆ ਆਰਟੀਫੀਸ਼ੀਅਲ ਆ ਇਹਨਾਂ ਦਾ ਅਸਲ ਕਹਿੰਦੇ ਫੁੱਲ ਇਹਨਾਂ ਦੂਰੋਂ ਲਿਆਉਣੇ ਪੈਂਦੇ ਆ ਸੋ ਉਹ ਆਉਂਦੇ ਆਉਂਦੇ ਹੀ ਸਾਰੇ ਖਰਾਬ ਹੋ ਜਾਂਦੇ ਆ ਲਓ ਜੀ ਮਾਸ਼ਾਅੱਲਾ ਬਹੁਤ ਸੋਹਣਾ ਅੱਲਾ ਸੋਹਣਾ ਸੋਹਣਾ ਜਿਹੜਾ ਸਾਰੇ ਇੱਧਰ ਲੱਗਦਾ ਪਿਆ ਜੀ ਡੀਜੇ ਵਾਹ ਸਿਸਟਮ ਲਾਇਆ ਹੋਇਆ ਮਾਸ਼ਾਅੱਲਾ ਲੋਜੀਸਟਿਕਸ ਦੀ ਜਿਹੜਾ ਤੁਹਾਨੂੰ ਦਿਖਾਇਆ ਤੇ ਆ ਮਾਹੌਲ ਚੱਲ ਇਸ ਟਾਈਮ ਦਾ ਤਿਆਰੀਆਂ ਹੋ ਰੀਆਂ ਸਾਰੇ ਲੱਗੇ ਆ ਕੰਮਕਾਰ ਨੂੰ ਜਿਵੇਂ ਪਿੰਡ ਆਪਣੇ ਪੰਜਾਬ ਦੇ ਵਿੱਚ ਵੀ ਸਾਰੇ ਕੰਮਕਾਰ ਕਰਨ ਆ ਜਾਂਦੇ ਆ ਕਜ਼ਨ ਆ ਜਿਹੜੇ ਚਾਚੇ ਤਾਇਆ ਦੇ ਮੁੰਡੇ ਆਣ ਗਵਾਂਢ ਦੇ ਬੰਦੇ ਸਾਰੇ ਉਹ ਸੇਮ ਹੀ ਇੱਥੇ ਆ ਕਿਉਂ ਨਾ ਹੀ ਪਿਆਰ ਮੈਨੂੰ ਲੱਗਦਾ ਕਿ ਸ਼ਾਇਦ ਸਾਡੇ ਪਿੰਡਾਂ ਥਾਵਾਂ ਨੂੰ ਬਹੁਤਾ ਜਿਹੜਾ ਲੋਕ ਆਪਸ ਦੇ ਵਿੱਚ ਨਾਲ ਦਾ ਸੁਭਾਅ ਮਿਲਦਾ ਤੇ ਪਿਆਰ ਬਹੁਤ ਜ਼ਿਆਦਾ ਸਾਡੇ ਉਧਰ ਨਾਲੋਂ ਇੱਧਰ ਮੈਨੂੰ ਬਹੁਤਾ ਲੱਗਾ ਇਹ ਫਰਕ ਮੈਂ ਤੁਹਾਨੂੰ ਦੱਸਿਆ ਸੀ ਕਿ ਇੱਧਰ ਆ ਕੇ ਵਲੌਗ ਜਿਹੜੇ ਬਣਾਉਣੇ ਆ ਉਹ ਸਾਰੀਆਂ ਇਹਨਾਂ ਚੀਜ਼ਾਂ ਦਾ ਹੀ ਹੋਣਗੇ ਕਿ ਇੱਥੋਂ ਦਾ ਤੇ ਉੱਥੋਂ ਦਾ ਥੋੜਾ ਕੰਪੈਰੀਜ਼ਨ ਹੋ ਜਾਊਗਾ ਫਿਰ ਨਾਲ ਇੱਧਰ ਰਿਵਾਜ ਰਸਮੋ ਰਿਵਾਜ ਕੀ ਨੇ ਕਲਚਰ ਕਿਦਾਂ ਦਾ ਇਹਨਾਂ ਦਾ ਉਹ ਸਾਰੀਆਂ ਚੀਜ਼ਾਂ ਲੈਂਗੁਏਜ ਬੈਰੀਅਰ ਜ਼ਿਆਦਾ ਨਹੀਂ ਮੈਨੂੰ ਲੱਗਾ ਇੱਥੇ ਵੈਸੇ ਨਾਰਮਲ ਲੱਗਾ ਥੋੜਾ ਜਿਹਾ ਸਪੀਡ 'ਚ ਬੋਲਦੇ ਆ ਲੇਕਿਨ ਜ਼ਿਆਦਾ ਨਹੀਂ ਹੈਗਾ ਤੇ ਬਾਕੀ ਭਾਈ ਸਟੇਜ 2 'ਚ ਹੁਣ ਮਾਸ਼ਾਅੱਲਾ ਲੱਗ ਰਿਹਾ ਵਾ ਰਾਤ ਨੂੰ ਜਿਹੜਾ ਫਾਈਨਲ ਆ ਉਹ ਤੁਹਾਨੂੰ ਦਿਖਾਵਾਂਗੇ ਅਗਲੇ ਵਲੌਗ 'ਚ ਆਪਾਂ ਕਿਉਂਕਿ ਹੁਣ ਹਲੇ ਰਾਤ ਨੂੰ 9:30 ਵਜੇ ਤੋਂ ਬਾਅਦ ਫੰਕਸ਼ਨ ਪ੍ਰੋਗਰਾਮ ਸਟਾਰਟ ਹੋਣਾ। ਖਾਣਾ ਸ਼ਾਣਾ ਇਹਨਾਂ ਨੇ ਪਹਿਲੇ ਖਲਾ ਦੇਣਾ। ਖਾਣਾ ਖਲਾਉਣ ਤੋਂ ਬਾਅਦ ਫਿਰ ਜਿਹੜਾ ਪ੍ਰੋਗਰਾਮ ਆ ਪਲਾਨ ਆ ਉਹ ਅਗਲੇ ਵਲੌਗ ਚ ਤੁਹਾਨੂੰ ਨਜ਼ਰ ਆਏਗਾ। ਤੇ ਬਾਕੀ ਵਲੌਗ ਲੰਬਾ ਕਿਉਂ ਨਹੀਂ ਹੁੰਦਾ ਉਹ ਮੈਂ ਰੀਜ਼ਨ ਪਹਿਲੇ ਦੱਸ ਦਿੱਤੀ ਆ। ਸੋ ਇਸ ਕਰਕੇ ਇਸ ਵਲੌਗ ਦੇ ਵਿੱਚ ਆਪਾਂ ਲੈਣਾ ਤੁਹਾਡ ਤੋਂ ਇਜਾਜ਼ਤਾਂ ਹੁਣ ਮਿਲਦੇ ਆ ਅਗਲੇ ਵਲੌਗ ਚ ਅਗਲੇ ਚ ਨਹੀਂ ਮਤਲਬ ਹੁਣੇ ਹੀ ਆਪਾਂ ਦੂਜਾ ਸ਼ੁਰੂ ਕਰ ਦੇਣਾ ਕੱਪੜੇ ਛਪੜੇ ਪਾ ਕੇ। ਮੈਨੂੰ ਲੱਗਾ ਸੀ ਵੀ ਉਹ ਥੋੜਾ ਜਿਆਦਾ ਇੰਟਰਸਟਿੰਗ ਬਣ ਜੂਗਾ ਇਹਦੇ ਵਿੱਚ ਮੈਂ ਤੁਹਾਨੂੰ ਰਸਮੋ ਰਿਵਾ ਬਾਜ਼ਾਰ ਆਇਆ ਜਿਵੇਂ ਦਾ ਵੀ ਕਲਚਰ ਆਇਆ ਜੋ ਵੀ ਕਰਦੇ ਨੇ ਵਿਆਹ ਤੇ ਉਹ ਚੀਜ਼ ਤੇ ਵਿਆਹ ਵਾਲਾ ਜਿਹੜਾ ਉਹ ਵੱਖਰਾ ਕਰ ਲੈਨੇ ਆ ਤਾਂ ਕਰਕੇ ਸੋ ਹੁਣ ਮਿਲਦੇ ਆ ਵਿਆਹਲੇ ਵਲੌਗ ਤੇ ਹੁਣ ਦਿਓ ਇਜਾਜ਼ਤਾਂ ਸਾਨੂੰ ਆਦਾ ਬਹੁਤ ਸਾਰਾ ਧਿਆਨ ਰੱਖਣਾ ਖਿਆਲ ਰੱਖਣਾ ਦੁਆਵਾਂ ਯਾਦ ਰੱਖਣਾ ਰੱਬ ਰੱਖੇ